ਸ਼੍ਰੋਮਣੀ ਅਕਾਲੀ ਦਲ ਦਾ ਕਹਿਣ ਦਾ ਵੀ ਸ਼੍ਰੋਮਣੀ ਅਕਾਲੀ ਦਲ ਆਪ ਇੱਕ ਕਿਸਾਨਾਂ ਦੀ ਜਮਾਤ ਹੈ। ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਰਹੀ, ਜਿੰਨੀਆਂ ਵੀ ਆਫਤਾਂ ਆਈਆਂ, ਕਦੀ ਉਹਨਾਂ ਮੁਆਵਜ਼ਾ ਜ਼ਿਮੀਂਦਾਰਾਂ ਸੋਚਿਆ ਨਹੀਂ ਜਿੰਨਾ ਜ਼ਿਮੀਂਦਾਰਾਂ ਨੂੰ ਉਦੋਂ ਦਿੱਤਾ ਗਿਆ। ਹੁਸ਼ਿਆਰਪੁਰ ਤੋਂ ਲੈ ਲਓ, ਸੁਲਤਾਨਪੁਰ ਲੋਧੀ ਤੋਂ ਲਾ ਕੇ ਤਰਨਤਾਰਨ ਦਾ ਸਾਰਾ ਮੰਡ ਏਰੀਆ, ਪੱਟੀ ਦਾ ਮੰਡ ਏਰੀਆ ਲੈ ਕੇ ਫਿਰੋਜ਼ਪੁਰ, ਜਲਾਲਾਬਾਦ ਤੱਕ ਘੱਟੋ ਘੱਟ ਮੇਰਾ ਖਿਆਲ ਸੱਠ ਪੈਂਹਠ ਹਜ਼ਾਰ ਏਕੜ ਜਿਹੜਾ ਉਹ ਪਾਣੀ ਦੀ ਮਾਰ ਥੱਲੇ ਆ ਗਿਆ, ਫਸਲ ਬਰਬਾਦ ਹੋ ਚੁੱਕੀ ਆ। ਮੈਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਜਿਹੜੇ ਬੜੇ ਸਤਿਕਾਰਯੋਗ, ਜਿਹਨੇ ਉਹਨਾਂ ਨੂੰ ਲੋਕਾਂ ਨੇ ਬੜੇ ਪਿਆਰ ਤੇ ਸਤਿਕਾਰ ਨਾਲ ਚੁਣ ਕੇ ਘੱਲਿਆ, ਉਹਨਾਂ ਨੂੰ ਬੇਨਤੀ ਕਰਦੇ ਹਾਂ, ਇਹ ਲੋਕ ਆ ਜਿਨ੍ਹਾਂ ਨਾਲ ਤੁਹਾਂ ਵਾਅਦਾ ਕੀਤਾ ਵੀ ਜੇ ਤੁਸੀਂ ਵੀ ਪੈਲੀਆਂ ਦੀ ਗਰਦੌਰੀ ਦੀ ਵੀ ਗੱਲ ਛੱਡੋ, ਤੁਸੀਂ ਸਾਰੇ ਮੁਆਵਜ਼ਿਆਂ ਦੀ ਗੱਲ ਛੱਡੋ, ਮੈਂ ਤਾਂ ਜੇ ਬੱਕਰੀ ਕਿਸੇ ਦੀ ਮਰ ਗਈ ਉਹਦਾ ਵੀ ਦਊਂ, ਭੇਡ ਮਰ ਗਈ ਤਾਂ ਉਹਦਾ ਵੀ ਮੁਆਵਜ਼ਾ ਦਊਂ, ਮੈਂ ਮੁਰਗੀ ਦਾ ਵੀ ਦਊਂ। ਤੁਸੀਂ ਮੁਰਗੀ ਦਾ ਨਾ ਦਿਓ, ਤੁਸੀਂ ਭੇਡ ਬੱਕਰੀ ਦਾ ਨਾ ਦਿਓ। ਬੇਸ਼ੱਕ ਆਹ ਜਿਹੜੇ ਝੋਨੇ ਡੁੱਬੇ ਆ, ਇਹਨਾਂ ਦੀ ਗਰਦੌਰੀ ਕਰਾਓ। ਉਦੋਂ ਤਾਂ ਆਂਹਦੇ ਵੀ ਗਰਦੌਰੀ ਮੁੜ ਕੇ ਕਰਾਵਾਂਗੇ, ਮੁਆਵਜ਼ਾ ਪਹਿਲੋਂ ਦੇਵਾਂਗੇ। ਹੁਣ ਤੁਸੀਂ ਰੋਜ਼ ਹਵਾਈ ਜਹਾਜ਼ 'ਤੇ ਫਿਰਦੇ ਜੇ, ਚੜ੍ਹ ਕੇ ਵੇਖ ਲਓ ਕਿੰਨਾ ਏਰੀਆ ਡੁੱਬਾ ਵਾ। ਉਹਦੀ ਗਰਦੌਰੀ ਦੇ ਮੁਤਾਬਕ ਉਹਦਾ ਤੁਸੀਂ ਸ਼ਜਰਾ ਕਢਾ ਲਓ, ਸ਼ਜਰਾ ਕਢਾ ਕੇ ਲੋਕਾਂ ਨੂੰ ਪੈਸੇ ਜਿਹੜੇ ਆ ਸਰਕਾਰੀ ਫੰਡਾਂ 'ਚੋਂ ਦੇਣ ਦੀ ਕੋਸ਼ਿਸ਼ ਕਰੋ ਤਾਂ ਕਿ ਜ਼ਿਮੀਂਦਾਰਾਂ ਦੀ ਮਦਦ ਹੋ ਸਕੇ। ਉਦੋਂ ਤੁਸੀਂ ਇਹ ਕਹਿ ਰਹੇ ਸੀ ਵੀ ਗਰਦੌਰੀ ਦੀ ਕੋਈ ਲੋੜ ਨਹੀਂ, ਤੇ ਹੁਣ ਵੀ ਤੁਸੀਂ, ਉਦੋਂ ਤੁਸੀਂ ਮੁੱਖ ਮੰਤਰੀ ਨਹੀਂ ਸੀ, ਹੁਣ ਤੁਸੀਂ ਸਾਹਿਬੇ ਸਬੀਅਤ ਜੇ ਤੁਸੀਂ ਕਰਨ ਦੀ ਤੁਹਾਡੇ ਕੋਲ ਸਮਰੱਥਾ ਹੈਗੀ ਆ, ਇਹ ਕਿ ਦਿਲ ਖੋਲ੍ਹ ਕੇ ਇਹ ਮੰਡ ਵਾਲੇ ਵੀਰਾਂ ਦਾ ਜਿਨ੍ਹਾਂ ਦਾ ਨੁਕਸਾਨ ਹੋਇਆ, ਘਰਾਂ ਦਾ ਨੁਕਸਾਨ ਹੋਇਆ ਵਾ, ਡੰਗਰ ਵੱਛੇ ਦਾ ਨੁਕਸਾਨ ਹੋਇਆ, ਪੱਠੇ ਦਾ ਨੁਕਸਾਨ ਹੋਇਆ, ਤੂੜੀ ਤੰਦ ਦਾ ਨੁਕਸਾਨ ਹੋਇਆ, ਫਸਲਾਂ ਦਾ ਤਾਂ ਹੋਇਆ ਹੋਇਆ, ਉਹ ਮੁਆਵਜ਼ਾ ਦੇ ਕੇ ਉਹਨਾਂ ਦੇ ਮਨ ਦੀਆਂ ਖੁਸ਼ੀਆਂ ਪ੍ਰਾਪਤ ਕਰੋ।
ਕਿੰਨਾ ਮੁਆਵਜ਼ਾ ਮਿਲਣਾ ਚਾਹੀਦਾ ਪ੍ਰਤੀ ਏਕੜ ਹਿਸਾਬ ਨਾਲ ਜਿਹੜਾ ਖੇਤਾਂ ਦਾ?
ਵੇਖੋ, ਝੋਨਾ ਦੀ ਜਿਹੜੀ ਲਾਗਤ ਹੈ ਘੱਟੋ ਘੱਟ ਇੱਥੋਂ ਤੱਕ ਆਉਣ ਦੀ ਸਟੇਜ ਦੇ ਵਿੱਚ ਉਹਦੀ ਲਾਗਤ ਹੀ ਵੀਹ ਹਜ਼ਾਰ ਰੁਪਈਆ ਬਣ, ਜਿਹੜੀ ਪੰਜ ਹਜ਼ਾਰ 'ਤੇ ਲਵਾਈ ਆ, ਖਾਦਾਂ ਪਾ ਕੇ, ਦਵਾਈਆਂ ਪਾ ਕੇ ਕਈ ਵੀਹ ਹਜ਼ਾਰ ਰੁਪਈਆ ਉਹਦਾ ਲੱਗ ਜਾਂਦਾ ਜ਼ਿਮੀਂਦਾਰ ਦਾ, ਕਿਉਂਕਿ ਹੁਣ ਨਸਾਰੇ ਦੀ ਸਟੇਜ 'ਚ ਝੋਨਾ ਸਾਰਾ ਆ ਚੁੱਕਾ ਸੀ। ਉਹਨੇ ਠੇਕਾ ਵੀ ਦਿੱਤਾ ਤੇ ਘੱਟੋ ਘੱਟ ਉਹਨੂੰ ਪੰਜਾਹ ਹਜ਼ਾਰ ਰੁਪਈਆ ਜਿਹੜਾ ਕਿੱਲੇ ਕਿੱਲੇ ਦਾ ਮੁਆਵਜ਼ਾ ਮਿਲਣਾ ਚਾਹੀਦਾ, ਤਾਂ ਕਿ ਇਹਦੇ ਨਾਲ ਜ਼ਿਮੀਂਦਾਰ ਦੀ ਸੰਤੁਸ਼ਟੀ ਹੋ ਜੂਗੀ ਤੇ ਆਉਣ ਵਾਲੀ ਫਸਲ ਜਿਹੜਾ ਜ਼ਿਮੀਂਦਾਰ ਉਹ ਸੌਖੇ ਤਰੀਕੇ ਨਾਲ ਬੀਜ ਸਕੇ।